ਬਾਰਾਂ ਐਮਸੀ ਇੱਕ ਮੰਚ ਦੇ ਇਕੱਠੇ ਹੋ ਗਏ, ਗਿਆਰਾਂ ਜਾਂ ਬਾਰਾਂ ਤੋਂ
ਇਕੱਠੇ ਹੋਏ ਹੋ ਤੇ ਤੁਹਾਨੂੰ ਕਹਿ ਰਹੇ ਨੇ ਕਿ ਟੈਂਡਰ ਕੈਂਸਲ ਹੋਏ ਨੇ, ਕੀ ਗੱਲਬਾਤ ਹੈ ਸਾਰੀ?
ਇਹ ਗੱਲ ਸਭ ਨੇ ਦੱਸ ਚੁੱਕੇ ਨੇ ਐਮਸੀ ਸਾਡੇ। ਮੈਂ ਵੀ ਇਹੀ ਗੱਲ ਕਹਿਣਾ ਵੀ ਜਿਹੜੇ ਛੇਵੇਂ ਮਹੀਨੇ ਟੈਂਡਰ ਲੱਗੇ ਸੀ, ਉਹ ਸੁਖਪਾਲ ਪ੍ਰਧਾਨ ਨੇ ਅੱਠਵੇਂ ਮਹੀਨੇ ਕੈਂਸਲ ਕਰਤੇ। ਇਹ ਰਿਕਾਰਡ ਬੋਲਦਾ ਹੈ ਨਗਰ ਕੌਂਸਲ ਦਾ, ਆ ਕੇ ਚੈੱਕ ਕਰ ਸਕਦੇ ਹੋ। ਮੇਰੇ ਚੌਦਾਂ ਨੰਬਰ ਵਾਰਡ ਦੀਆਂ ਤਿੰਨ ਗਲੀਆਂ ਸੀ, ਮੇਘਰਾਜ ਵਾਲੀ ਗਲੀ ਔਰ ਮੇਰੀ ਗਲੀ, ਇੱਕ ਕਾਕੇ ਬੋੜ ਵਾਲੀ ਗਲੀ, ਤਿੰਨ ਗਲੀਆਂ ਸੀ, ਤਿੰਨੇ ਕੈਂਸਲ ਨੇ। ਕੋਈ ਵੀ ਬੰਦਾ ਇਹ ਦੇਖਣਾ ਚਾਹੁੰਦਾ ਰਿਕਾਰਡ ਤਾਂ ਨਗਰ ਕੌਂਸਲ ਚ ਆ ਕੇ ਦੇ ਸਕਦਾ ਹੈ। ਅਸੀਂ ਇੱਕੋ ਹੀ ਗੱਲ ਕਹਿੰਦੇ ਆ ਵੀ ਇਹਦੇ ਨਾਲ ਪਤਾ ਨਹੀਂ ਸ਼ਹਿਰ ਨਾਲ ਕੀ ਦੁਸ਼ਮਣੀ ਹੈ ਪ੍ਰਧਾਨ ਦੀ, ਇਹ ਟੈਂਡਰ ਕੈਂਸਲ ਕਰਤੇ ਨੇ। ਜੇ ਵਿਕਾਸ ਹੁੰਦਾ ਤਾਂ ਲੋਕ ਆਪਾਂ ਨੂੰ ਸ਼ਾਬਾਸ਼ੀ ਦਿੰਦੇ, ਹੁਣ ਲੋਕ ਗਾਲਾਂ ਕੱਢਦੇ ਨੇ ਪਿੱਠ ਪਿੱਛੋਂ।
ਕਾਰਨ ਕੀ ਹੈ ਜੀ, ਕਿਉਂ ਟੈਂਡਰ ਕੈਂਸਲ ਕੀਤੇ ਗਏ ਨੇ ਇਸ ਬਾਰੇ ਕੀ ਹੈ
ਇਹ ਸਾਨੂੰ ਨਹੀਂ ਪਤਾ। ਇਹ ਕਹਿੰਦਾ ਵੀ ਮੇਰੀ ਜਿਹੜੀ ਗੱਲਬਾਤ ਹੈ ਉਹ ਮੈਂ ਆਪ ਕਰੂੰਗਾ, ਜਿਹੜੇ ਤੁਹਾਡੇ ਨਾਲ ਆ ਤੁਸੀਂ ਮੇਰੇ ਨਾਲ ਨਹੀਂ ਹੈਗੇ। ਅਸੀਂ ਨਾਲ ਨਗਰ ਕੌਂਸਲ ਦੇ ਆ, ਨਾਲ ਸ਼ਹਿਰ ਦੇ ਨਾਲ ਆ ਅਸੀਂ ਅਸੀਂ ਤੇਰੇ ਨਾਲ, ਤੈਨੂੰ ਪ੍ਰਧਾਨ ਅਸੀਂ ਬਣਾਉਣ ਵਾਲੇ ਆ, ਤੂੰ ਸਾਡੇ ਉਲਟ ਚੱਲੀ ਜਾਂਦਾ ਸ਼ਹਿਰ ਦੇ। ਅਸੀਂ ਇੱਕੋ ਹੀ ਗੱਲ ਕਹਿੰਦੇ ਆ ਵੀ ਇਹ ਬੰਦੇ ਨੂੰ ਲੋਕਾਂ ਨੂੰ ਇਕੱਠੇ ਹੋ ਕੇ ਅਸੀਂ ਲੋਕਾਂ ਨੂੰ ਇਕੱਠੇ ਕਰਾਂਗੇ, ਠੀਕ ਹੈ ਜੀ। ਇਕੱਠੇ ਕਰਕੇ ਅਸੀਂ ਦੱਸਾਂਗੇ ਉਹਨਾਂ ਨੂੰ ਵੀ ਇੱਕ ਬੰਦਾ ਪ੍ਰਧਾਨ ਹੈ ਜੋ ਉਹ ਕਹਿੰਦਾ ਮੈਂ ਹੀ ਪ੍ਰਧਾਨ ਆ, ਹੋਰ ਕੋਈ ਐਮਸੀ ਨਹੀਂ ਹੈਗਾ, ਕਿਸੇ ਦੀ ਸੁਣਵਾਈ ਨਹੀਂ ਹੈਗੀ, ਠੀਕ ਹੈ। ਉਹ ਜਿਵੇਂ ਕਰਦਾ ਤਾਂ ਓਕੇ ਹੈ। ਅਸੀਂ ਇੱਕੋ ਹੀ ਗੱਲ ਕਰਨੇ ਸ਼ਹਿਰ ਵਾਸੀਆਂ ਨੂੰ ਵੀ ਸਾਡੇ ਨਾਲ ਲੱਗੋ, ਅਸੀਂ ਤੁਹਾਡੇ ਨਾਲ ਲੱਗਦੇ ਹਾਂ, ਜਿੱਥੇ ਕਹੋਗੇ ਉੱਥੇ ਚੱਲਾਂਗੇ।
ਦਾ ਜੋ ਥੋੜਾ ਰੌਲਾ ਪੈ ਰਿਹਾ, ਕੀ ਗੱਲਬਾਤ ਹੈ ਸਾਰੀ?
ਇਹ ਜੀ ਅਸੀਂ ਸਾਨੂੰ ਸਾਢੇ ਚਾਰ ਸਾਲ ਹੋ ਗਏ ਐਮਸੀ ਬਣਿਆ ਨੂੰ। ਇਹ ਸਾਡੇ ਸ਼ਹਿਰ ਦੀ ਮਾੜੀ ਕਿਸਮਤ ਲਾ ਲਓ ਜੋ ਇਹੋ ਜਿਹਾ ਮਾੜਾ ਪ੍ਰਧਾਨ ਮਿਲਿਆ ਸ਼ਹਿਰ ਨੂੰ। ਸ਼ਹਿਰ ਦਾ ਕੋਈ ਵਿਕਾਸ ਨਹੀਂ ਹੋਇਆ, ਸਾਰਾ ਠੱਪ ਪਿਆਗਾ। ਹੁਣ ਅਸੀਂ ਇਹ ਪਿੱਛੇ ਸਾਰੇ ਐਮਸੀਆਂ ਨੇ ਇਹਨਾਂ ਨੇ ਸਰਬਸੰਮਤੀ ਨਾਲ ਵਿਰਕ ਨੂੰ ਬਣਾਇਆ ਸੀਗਾ ਵਾਈਸ ਪ੍ਰਧਾਨ ਨਰਿੰਦਰ ਕੌਰ ਵਿਰਕ ਨੂੰ, ਤੇ ਅਸੀਂ ਜੋ ਟੈਂਡਰ ਲਵਾਏ ਸੀ ਹੁਣ ਇਹਨਾਂ ਨੇ ਬਦਲਾਖੋਰੀ ਖਾਤਰ ਉਹ ਵੀ ਟੈਂਡਰ ਕੈਂਸਲ ਕਰਤੇ। ਹੁਣ ਚੌੜੀ ਗਲੀ ਆ, ਉਹਦੀ ਹਰ ਬਰਸਾਤ ਦੇ ਵਿੱਚ ਬਹੁਤ ਵੱਡੀ ਸਮੱਸਿਆ ਆਉਂਦੀ ਆ। ਮੈਂ ਵਾਰਡ ਵਾਸੀਆਂ ਨੂੰ ਲੈ ਕੇ ਐਸਡੀਐਮ ਸਾਹਿਬ ਨੂੰ ਮਿਲਿਆਗਾ, ਉੱਥੇ ਛੋਟੀ ਜਿਹੀ ਪਾਈਪ ਪੈਣ ਵਾਲੀ ਆ। ਮੈਨੂੰ ਸਾਢੇ ਚਾਰ ਸਾਲ ਹੋ ਗਏ ਵੀ ਸ਼ਹਿਰ ਦੇ ਵਾਸੀ ਬਹੁਤ ਪਰੇਸ਼ਾਨ ਨੇ। ਕਿੱਡੀ ਕੁ ਗੱਲ ਆ, ਇਹ ਪਾਈਪਾਂ ਪਾਉਣੀਆਂ ਨੇ ਉੱਥੋਂ ਚੌੜੀ ਗਲੀ ਤੋਂ ਲੈ ਕੇ ਬਾਰੂ ਪੰਸਾਰੀ ਦੀ ਦੁਕਾਨ, ਉੱਥੇ ਦੁਕਾਨ ਤੱਕ, ਤੇ ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਉਹ ਪਾ ਨਹੀਂ ਰਹੇ। ਮੇਰੇ ਵਾਰਡ ਦੇ ਵਿੱਚ ਜਿੱਥੇ ਗਰੀਬ ਲੋਕ ਰਹਿੰਦੇ ਨੇ, ਜੈਨ ਕਲੋਨੀ, ਮਾਲੀਆਂ ਦਾ ਘਰ, ਉੱਥੇ ਮਾਲੀਆਂ ਦੇ ਘਰ ਦੀ ਸਾਰੀ ਸੌ ਫੁੱਟ ਗਲੀ ਬਣਨ ਵਾਲੀ ਆ। ਉੱਥੇ ਸੀਵਰੇਜ ਪਿਆ ਹੋਇਆ, ਪੱਥਰ ਪਿਆ ਹੋਇਆ, ਜੈਨ ਕਲੋਨੀ 'ਚ ਸੀਵਰੇਜ ਪਿਆ ਹੋਇਆ ਗਾ। ਉਹ ਵਿਚਾਰੇ ਪਤਾ ਨਹੀਂ ਉਹ ਗਰੀਬਾਂ ਨਾਲ ਕੋਈ ਦੁਸ਼ਮਣੀ ਆ ਇਹਨਾਂ ਦੀ। ਉਹ ਬ- ਪਾਸ ਹੋਈਆਂ ਹੋਈਆਂ ਨੇ ਗਲੀਆਂ, ਟੈਂਡਰ ਨਹੀਂ ਲਵਾ ਰਹੇ।
ਕੀ ਲੱਗਦਾ ਹੈ, ਜੋ ਪ੍ਰਧਾਨ ਜੀ ਦੇ ਐਮਐਲਏ ਸਾਹਿਬ ਦੇ ਵਿੱਚ ਜੋ ਆਪਸ ਦੇ ਵਿੱਚ ਤਲਕਬਾਜ਼ੀ ਚੱਲ ਰਹੀ ਹੈ, ਉਸ ਦਾ ਖਮਿਆਜ਼ਾ ਆਪਣੇ ਸ਼ਹਿਰ ਦੇ ਲੋਕ ਭੁਗਤ ਰਹੇ ਨੇ?
ਬਿਲਕੁਲ ਭੁਗਤ ਰਹੇ ਜੀ, ਪਰ ਮੈਂ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੁੰਦਾ। ਮੈਂ ਅਸੀਂ ਪਾਰਟੀ ਵਾਈ ਤੋਂ ਉੱਪਰ ਉੱਠ ਕੇ, ਮੇਰੇ ਦੋ ਸਾਥੀ ਐਮਸੀ ਮੇਰੇ ਨਾਲ ਖੜੇ ਨੇ, ਮੇਰੀ ਮਿਸਰੀ ਖੜੀ ਐਮਸੀ। ਅਸੀਂ ਸ਼ਹਿਰ ਦਾ ਜਦੋਂ ਵੀ ਕੋਈ ਵੀ ਵਿਕਾਸ ਦਾ ਕੰਮ ਆਊਗਾ, ਅਸੀਂ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਸ਼ਹਿਰ ਵਾਸੀਆਂ ਦੀ ਪੂਰੀ ਮਦਦ ਕਰਾਂਗੇ ਤੇ ਕਰਦੇ ਰਹਾਂਗੇ।
ਨਗਰ ਕੌਂਸਲ ਬੁਢਲਾਡਾ ਵਿੱਚ ਅਸੀਂ ਛੇਵੇਂ ਮਹੀਨੇ ਟੈਂਡਰ ਲਾਏ ਸੀਗੇ ਜੀ। ਬੀਬਾ ਨਾਲ ਨਰਿੰਦਰ ਕੌਰ ਬੈਠੇ ਨੇ ਜੀ, ਇਹਨੇ ਸਾਡੇ ਵਾਈਸ ਪ੍ਰਧਾਨ ਨੇ, ਇਹਨਾਂ ਦੀ ਹਾਜ਼ਰੀ 'ਚ ਅਸੀਂ ਛੇਵੇਂ ਮਹੀਨੇ ਟੈਂਡਰ ਲਾਏ ਸੀ। ਅੱਠਵੇਂ ਮਹੀਨੇ 'ਚ ਇਹ ਸੁਖਪਾਲ ਨੇ ਆ ਕੇ ਕੈਂਸਲ ਕਰਤੇ, ਜਦ ਕਿ ਸਾਰੇ ਟੈਂਡਰ ਉਹ ਠੇਕੇਦਾਰਾਂ ਨੇ ਚੱਕ ਲਏ, ਕੰਮ ਚਲਾਉਣਾ ਸੀ, ਇਹਨੇ ਜਾਣ ਕੇ ਕੈਂਸਲ ਕਰਤੇ।
ਕਿਹੜੇ ਕਿਹੜੇ ਵਾਰਡ ਦੇ ਟੈਂਡਰ ਸੀ ਸਾਰੇ ਜੀ?
ਉਹ ਤਕਰੀਬਨ ਤੇ ਤਕਰੀਬਨ ਉੱਨੀ ਵਾਰਡਾਂ ਦੇ ਟੈਂਡਰ ਹੀ ਸੀਗੇ ਜੀ। ਇਹਨਾਂ ਦੇ ਵਾਰਡਾਂ ਦੇ ਤਾਂ ਕੈਂਸਲ ਕੀਤੇ ਜੀ, ਕੁਛ ਕੁ ਇਹਨਾਂ ਦੇ ਕੁਛ ਕੁ ਟੈਂਡਰ ਤਾਂ ਕੈਂਸਲ ਕਰਤੇ ਜੀ ਵੀ ਜਿਹੜੇ ਉਹ ਆਲਰੇਡੀ ਪਹਿਲਾਂ ਗਲੀਆਂ ਤਿਆਰ ਨੇ ਜੀ, ਉਹ ਸੁਖਪਾਲ ਪ੍ਰਧਾਨ ਇਹ ਕਹਿੰਦੇ ਵੀ ਉਹ ਟ- ਗਲੀਆਂ ਪਾਓ ਵਿੱਚ। ਜਦੋਂ ਅਸੀਂ ਅਗਰ ਦੂਜੀਆਂ ਗਲੀਆਂ ਪਾ ਲਓ ਵੀ ਜਿਹੜੀਆਂ ਤਿਆਰ ਨਹੀਂ ਹੈਗੀਆਂ, ਜਿਹੜੀਆਂ ਆਲਰੇਡੀ ਪਹਿਲਾਂ ਤਿਆਰ ਨੇ, ਅਸੀਂ ਉਹਨਾਂ ਨੂੰ ਨਹੀਂ ਪਾ ਕੇ ਜਮਾਉਂਦੇ। ਇਹ ਸਰਕਾਰ ਦਾ ਪੈਸਾ ਹੜੱਪਣ ਦੇ ਕਾਰਨ ਹੀ ਇਹਨਾਂ ਨੇ ਕੈਂਸਲ ਕੀਤੇ ਜੀ।
ਕਿਹੜੀ ਤਰੀਕ ਨੂੰ ਟੈਂਡਰ ਕੈਂਸਲ ਹੋਇਆ, ਕਦੋਂ ਹੋਏ ਸੀ ਸਰ?
ਇਹ ਵੀਹ ਅੱਠ ਨੂੰ ਟੈਂਡਰ ਕੈਂਸਲ ਕੀਤਾ ਜੀ ਇਹਨਾਂ ਨੇ।
ਗਲੀਆਂ 'ਚ ਕਿਸ ਤਰ੍ਹਾਂ ਦੇ ਕੰਮ ਹੋਣੇ ਸੀਗੇ ਜੀ, ਤੁਸੀਂ ਕਹਿ ਰਹੇ ਹੋ ਕੰਮ ਹੋਣੇ?
ਗਲੀਆਂ ਦੇ ਜੀ, ਨਾਲੀਆਂ ਦੇ, ਟਾਇਲ ਟਾਇਲ ਸਿਸਟਮ ਦੀ ਪਾਈਪਲਾਈਨ ਪੈਣੀ ਸੀ ਜਿਹੜੀ ਨਾਲੀਆਂ ਬੰਦ ਕਰਨੀ,
ਅੰਡਰਗਰਾਉਂਡ ਜੋ ਨਾਲੀਆਂ ਹੁੰਦੀਆਂ।
ਅੰਡਰਗਰਾਉਂਡ ਕਰਨੀ ਸੀ।
ਹੁਣ ਤੁਸੀਂ ਕੀ ਫਿਰ ਤੁਸੀਂ ਆਪਸੀ ਏਜੰਸੀ ਇਕੱਠੇ ਹੋ, ਕੀ ਫੈਸਲਾ ਲਿਆ?
ਅਸੀਂ ਅੱਜ ਹੁਣ ਅੱਕ ਕੇ ਇਹੀ ਫੈਸਲਾ ਲੈ ਰਹੇ ਜੀ। ਤਕਰੀਬਨ ਅਸੀਂ ਗਿਆਰਾਂ ਬਾਰਾਂ ਐਮਸੀ, ਇੱਕ ਦੋ ਸਾਡੇ ਐਮਸੀ ਬਾਹਰ ਵੀ ਨੇ, ਤੇ ਵੀ ਜੇ ਇਦੂੰ ਬਾਅਦ ਅਸੀਂ ਸ਼ਹਿਰ ਦਾ ਇਕੱਠ ਇਕੱਠਾ ਕਰਾਂਗੇ ਜੀ ਨਾ ਰਾਮਲੀਲਾ ਗਰਾਊਂਡ 'ਚ, ਅਸੀਂ ਸ਼ਹਿਰ ਨੂੰ ਬੁਲਾ ਕੇ ਦੱਸਾਂਗੇ ਵੀ ਭਾਈ ਸਾਨੂੰ ਕੁਛ ਕੁ ਐਮਸੀ ਨੇ ਜਿਹੜੇ ਪੰਜ ਚਾਰ ਆ, ਅਸੀਂ ਉਹਨਾਂ ਦਾ ਨਾਂ ਵਾਲਾ ਨਾਮਜ਼ਦ ਨਹੀਂ ਕਰਨਾ ਚਾਹੁੰਦੇ, ਵੀ ਇਹਨਾਂ ਨੇ ਜੀ ਸਾਨੂੰ ਤੰਗ ਪਰੇਸ਼ਾਨ ਕਰ ਰੱਖਿਆ ਜੀ, ਸਾਢੇ ਚਾਰ ਸਾਲ ਹੋ ਗਏ। ਜਾਂ ਤਾਂ ਸਾਡੇ ਅਸਤੀਫੇ ਲੈ ਲਓ ਜੀ ਗਿਆਰਾਂ ਬਾਰਾਂ ਐਮਸੀਆਂ ਦੇ, ਜਾਂ ਫਿਰ ਇਹਨਾਂ ਨੂੰ ਇਕੱਠੇ ਕਰਕੇ ਨਾ ਲੋਕਾਂ ਨੂੰ ਬੇਸ਼ਰਮੀ ਉਹਨਾਂ ਦੇ ਧਰਨੇ ਲਾਓ ਵੀ ਅਸੀਂ ਸ਼ਹਿਰ ਦੇ ਵਿਕਾਸ ਕੰਮ ਕਰਾਉਣੇ ਆ ਜੀ, ਵੀ ਇਹਨਾਂ ਨੂੰ ਸਾਡੇ ਜਾਂ ਨਾਲ ਲੱਗ ਜਾਣ ਜਾਂ ਸਾਡੇ ਅਸਤੀਫੇ ਲੈ ਲਓ।
ਉਹ ਚੱਕਰ ਪੈ ਰਿਹਾ, ਕੀ ਸਾਰੀ ਗੱਲਬਾਤ ਹੈ ਜੀ?
ਇਹ ਟੈਂਡਰ ਲੱਗੇ ਸੀ ਜੀ ਵੀਹ ਛੇ ਛੇਵੇਂ ਮਹੀਨੇ ਟੈਂਡਰ ਲਾਏ ਸੀਗੇ ਉੱਨੀ ਦੇ ਉੱਨੀ ਵਾਰਡਾਂ ਦੇ ਜੀ। ਵੀਹ ਅੱਠ ਨੂੰ ਇਹ ਟੈਂਡਰ ਕੈਂਸਲ ਕਰਦੇ ਜੀ। ਕੁਛ ਤਾਂ ਐਮਐਲਏ ਸਾਹਿਬ ਦੀ ਜਦੋਂ ਪ੍ਰਧਾਨ ਦੀ ਥੋੜੀ ਥੋੜੀ ਬਹੁਤੀ ਹੁਣ ਚੋਣ ਤੁਹਾਨੂੰ ਸਾਰੀ ਹਿੱਲੀ ਹੋਈ ਹੈ ਜੀ ਹੁਣ। ਕੁਛ ਤਾਂ ਉਸ ਕਰਕੇ ਮਸਲੇ ਸਾਰਾ ਕੰਮ ਬੇੜਾ ਗਰਕ ਹੋ ਰਿਹਾ ਜੀ ਬੁਢਲਾਡੇ ਦਾ।
ਮੇਰੇ ਅੱਠ ਵਾਰਡ 'ਚ ਤੁਸੀਂ ਕਿੰਨੇ ਵਾਰੀ ਅਸੀਂ ਬੇਨਤੀ ਕਰ ਚੁੱਕੇ ਆ ਈਓ ਸਾਹਿਬ ਨੂੰ, ਪ੍ਰਧਾਨ ਸਾਹਿਬ ਨੂੰ, ਭਈ ਜਿਹੜਾ ਕੋਈ ਸਾਡਾ ਮੇਨ ਰੋਡ ਆ ਉਹ ਵੀ ਇੰਨਾ ਬੁਰਾ ਹਾਲ ਹੈ, ਸੀਵਰੇਜ ਦਾ ਬੁਰਾ ਹਾਲ ਹੈ, ਕੋਈ ਕਿਸੇ ਗੱਲ ਦੀ ਕੋਈ ਸੁਣਵਾਈ ਨਹੀਂ ਹੈਗੀ ਜੀ। ਅਸੀਂ ਪਿੱਟ ਪਿੱਟ ਮਾਰ ਕੇ ਪ੍ਰਧਾਨ ਜੀ ਨੂੰ ਵੀ, ਈਓ ਸਾਹਿਬ ਨੂੰ ਵੀ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਜੀ। ਅਸੀਂ ਵਾਰ-ਵਾਰ ਪ੍ਰਧਾਨ ਜੀ ਨੂੰ ਕਿਹਾ ਵੀ ਟੈਂਡਰ ਲਾਓ, ਟੈਂਡਰ ਲੱਗ ਜਾਂਦੇ ਨੇ, ਕੈਂਸਲ ਹੋ ਜਾਂਦੇ ਨੇ ਜੀ। ਸਾਨੂੰ ਤਾਂ ਸਮਝ ਨਹੀਂ ਆਉਂਦੀ ਗੱਲ ਚੱਕਰ ਕੀ ਹੈ ਜੀ।
ਕਾਰਨ ਕੀ ਹੈ ਜੀ, ਟੈਂਡਰ ਕਿਉਂ ਕੈਂਸਲ ਹੋ ਗਏ ਨੇ? ਚੱਕਰ ਇਹਦਾ ਕੀ ਕਾਰਨ ਹੋ ਸਕਦਾ?
ਕਾਰਨ ਤਾਂ ਪਤਾ ਨਹੀਂ ਜੀ, ਹੁਣ ਕੋਈ ਇਹਨਾਂ ਦਾ ਕੀ ਸਿਸਟਮ ਹੈ ਜੀ, ਸਾਨੂੰ ਤਾਂ ਸਮਝ ਤੋਂ ਬਾਹਰ ਆ ਗੱਲ। ਅਸੀਂ ਤਾਂ ਲੋਕ ਸਾਨੂੰ ਆ ਕੇ ਕਹਿੰਦੇ ਨੇ ਤੁਸੀਂ ਸਾਡੀ ਗਲੀ ਨਹੀਂ ਬਣਾਉਂਦੇ। ਮੈਂ ਇੱਥੇ ਗਊਸ਼ਾਲਾ ਰੋਡ ਬਣਨਾ ਸੀ ਜੀ, ਉਹਨੂੰ ਗਊਸ਼ਾਲਾ ਨੂੰ ਸਾਰਿਆਂ ਨੂੰ ਮੈਂ ਸਾਰੇ ਆਪਣੇ ਸੁਭਾਸ਼ ਗੋਲ ਜੀ ਨੇ, ਮਨੋਜ ਜੀ ਨੇ, ਸਾਰਿਆਂ ਨੂੰ ਇਕੱਠਾ ਕਰਕੇ ਅਸੀਂ ਇੱਥੇ ਲੈ ਕੇ ਆਏ ਗਊਸ਼ਾਲਾ ਰੋਡ ਵਾਸਤੇ। ਸਾਰੇ ਐਮਸੀ ਅਸੀਂ ਉਹਦੇ ਨਾਲ ਹੀ ਸੀਗੇ। ਅਸੀਂ ਈਓ ਸਾਹਿਬ ਨੂੰ ਬੇਨਤੀ ਕੀਤੀ, ਅਸੀਂ ਜਿੱਥੇ ਵੀ ਸਾਡੇ ਸਾਈਨਾਂ ਦੀ ਲੋੜ ਆ ਸਾਡੇ ਤੋਂ ਸਾਰੇ ਐਮਸੀ ਤੋਂ ਕਰਾਓ। ਸਾਨੂੰ ਤਿੰਨ ਚਾਰ ਐਮਸੀ ਪਰੇਸ਼ਾਨ ਕਰੀ ਜਾਂਦੇ ਨੇ ਜੀ। ਅਸੀਂ ਕਿੰਨੇ ਵਾਰੀ ਬੇਨਤੀ ਕਰਤੀ ਐਮਐਲਏ ਸਾਹਿਬ ਨੂੰ ਵੀ ਪ੍ਰਧਾਨ ਨੂੰ ਬਦਲ ਦਿਓ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਕਿਸੇ ਗੱਲ ਦੀ।
ਸ਼ਹਿਰ ਦੇ ਵਿਕਾਸ ਨੂੰ ਲੈ ਕੇ ਅਗਲਾ ਫੈਸਲਾ ਤੁਹਾਡਾ ਕੀ ਹੋਊਗਾ?
ਅਸੀਂ ਸ਼ਹਿਰ ਸ਼ਹਿਰ ਦੇ ਨਾਲ ਆ ਜੀ, ਚੌਵੀ ਘੰਟੇ ਜਿੱਥੇ ਵੀ ਸਾਡੀ ਲੋੜ ਹੈ ਅਸੀਂ ਖੜੇ ਆ। ਸਾਰੇ ਐਮਸੀ ਗਿਆਰਾਂ ਦੇ ਬਾਰਾਂ ਅਸੀਂ ਐਮਸੀ ਸੀ ਨਾਲ ਆ ਸ਼ਹਿਰ ਦੇ, ਜਿੱਥੇ ਸਾਨੂੰ ਕਹਿਣਗੇ ਅਸੀਂ ਉੱਥੇ ਖੜੇ ਆ।
ਇਕੱਠ ਕਰਾਂਗੇ।
ਇਕੱਠ ਕਰਾਂਗੇ, ਹਾਊਸ ਦੀ ਮੀਟਿੰਗ ਰੱਖਾਂਗੇ। ਇਹ ਤੋਂ ਬਾਅਦ ਕਿਉਂ ਟਾਈਮ ਸਾਡੇ ਛੇ ਸੱਤ ਮਹੀਨੇ ਰਹਿ ਗਏ ਜੀ। ਦੇਖੋ ਜੇ ਅਸੀਂ ਨਾ ਕੁਛ ਕਰੇ ਸਕੇ ਸਾਨੂੰ ਲੋਕ ਲਾਹਨਤਾਂ ਹੀ ਪਾਉਣਗੇ ਤੋਂ ਬਾਅਦ ਤਾਂ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਵੀ ਟੈਂਡਰ ਕੈਂਸਲ ਹੋ ਗਏ ਵੀ ਹੁਣ ਕੀ ਵੀਹ
ਅਸੀਂ ਲਿਸਟ ਦੇਖੀ ਹੈ ਜੀ, ਆਹ ਸਾਹਮਣੇ ਲਿਸਟ ਹੈ ਜੀ, ਆਹ ਫੜਾਓ ਲਿਸਟ।
ਆਹ ਸਾਡੇ ਕੋਲ ਲਿਸਟ ਤਿਆਰ ਹੈ ਜੀ।
ਆਹ ਟੈਂਡਰ ਲੱਗੇ ਸੀ ਜੀ ਵੀਹ ਛੇ ਆਪਣਾ ਛੇਵੇਂ ਮਹੀਨੇ 'ਚ ਵੀਹ ਅੱਠ ਨੂੰ ਇਹ ਕੈਂਸਲ ਹੋ ਗਏ ਜੀ।
ਆਹ
ਜੇ ਅਸੀਂ ਪੁੱਛਦੇ ਆ, ਜੇ ਅਸੀਂ ਕਹਿੰਦੇ ਜੀ ਸਾਰੇ ਟੈਂਡਰ ਸਾਰਿਆਂ ਦੇ ਖੋਲ ਦੋ ਟੈਂਡਰ, ਈਓ ਸਾਹਿਬ ਕਹਿੰਦੇ ਸਾਡੇ ਕੋਲ ਇੰਨੇ ਫੰਡ ਨਹੀਂ ਹੈਗੇ।
ਆਹ ਕੈਂਸਲ
ਅਸੀਂ ਦੱਸੋ ਕਿੱਧਰ ਜਾਈਏ ਜੀ?
ਆਹ ਕੈਂਸਲ ਹੋਣ ਦੀ ਲਿਸਟ ਹੈ ਜੀ, ਜਿਹੜੇ ਉਹਨਾਂ ਨੇ ਕੈਂਸਲ ਕੀਤੇ ਨੇ ਜੀ।
ਗਊਸ਼ਾਲਾ ਰੋਡ ਦਾ ਐਡਾ ਬੁਰਾ ਹਾਲ ਹੋਇਆ ਪਿਆ ਜੀ। ਲੰਗਰ ਵਾਸਤੇ ਦੇਖੋ ਹਰੇਕ ਇੱਥੇ ਧਾਰਮਿਕ ਬੰਦੇ ਨੇ, ਧਾਰਮਿਕ ਬੰਦਾ ਦਾ ਸ਼ਰਧਾ ਮੁਤਾਬਕ ਇੱਥੇ ਆਉਂਦਾ ਹੈ, ਇੰਨਾ ਬੁਰਾ ਹਾਲ ਹੈ ਜੀ। ਆਹ ਸੁਭਾਅ ਚੱਕੀ ਵਾਲੇ ਗਲੀ ਵਾਲੇ ਰੋਡ ਹੈ ਜੀ, ਉਹਦਾ ਬੁਰਾ ਹਾਲ ਹੈ। ਸੋ ਸਵੇਰੇ ਸਕੂਲ 'ਚ ਬੱਚੇ ਜਾਂਦੇ ਨੇ, ਕੋਈ ਸਲਿੱਪ ਕਰ ਜਾਂਦਾ ਜੀ, ਕਿਸੇ ਦਾ ਸਕੂਟੀ ਡਿੱਗ ਪੈਂਦੀ ਹੈ। ਇੰਨਾ ਉੱਥੋਂ ਰੋਜ਼ ਫੋਨ ਆਉਂਦੇ ਨੇ ਜੀ ਬਾਹਰ ਤੋਂ ਮੈਨੂੰ। ਕੀ ਕਰੀਏ ਜੀ? ਅਸੀਂ ਤਾਂ ਲੱਖਾਂ ਰੁਪਈਆ ਟੈਕਸ ਇਕੱਠਾ ਕਰਕੇ ਦੇਤਾ ਨਗਰ ਕੌਂਸਲ ਨੂੰ। ਸੱਤ ਲੱਖ ਰੁਪਈਆ ਮੈਂ ਆਪਦੇ ਕੋਲ ਟੈਕਸ ਭਰੇ ਜੀ ਆਪਦਾ।
ਹੁਣ ਤੁਸੀਂ ਅੱਜ ਬਾਰਾਂ ਤੇਰਾਂ ਐਮਸੀ ਇਕੱਠੇ ਹੋਏ ਹੋ, ਕੀ ਫਿਰ ਫੈਸਲਾ ਲੈ ਰਹੇ ਹੋ ਕਿ ਕੀ ਉਹ ਕਰ ਰਹੇ ਹੋ?
ਅਸੀਂ ਤਾਂ ਹਾਊਸ ਦੀ ਮੀਟਿੰਗ ਰੱਖਿਆ ਜੀ, ਸ਼ਹਿਰ ਦਾ ਇਕੱਠ ਕਰਾਂਗੇ। ਸਾਡੇ ਕੋਲ ਤਾਂ ਅਸਤੀਫੇ ਨੇ ਜੀ, ਸਾਡੇ ਹੱਥ ਖੜੇ ਨੇ ਜੀ ਤੋਂ ਬਾਅਦ।
ਟੈਂਡਰਾਂ ਨੂੰ ਲੈ ਕੇ ਗੱਲਬਾਤ ਹੋਈ ਹੈ, ਕੀ ਹੈ ਸਾਰੀ ਗੱਲਬਾਤ?
ਸ਼ਹਿਰ ਦੇ ਟੈਂਡਰ ਲਾਏ ਸੀ ਜੀ, ਸਾਡੇ ਵਿਰਕ ਪ੍ਰਧਾਨ ਜੀ ਬਣਾਏ ਸੀ ਜਿਹੜੇ, ਉਹਨਾਂ ਨੇ ਟੈਂਡਰ ਲਾਏ ਸੀ ਸ਼ਹਿਰ ਦੇ ਉੱਨੀ ਵਾਰਡਾਂ ਦੇ ਉੱਨੀ ਵਾਰਡਾਂ ਦੇ ਟੈਂਡਰ ਲਾਏ ਸੀ। ਜਿਹੜੀਆਂ ਗਲੀਆਂ ਸੌ ਪਰਸੈਂਟ ਬਣਨ ਵਾਲੀਆਂ ਸੀ, ਉਹ ਗਲੀਆਂ ਦੇ ਟੈਂਡਰ ਲਾਏ ਗਏ ਸੀ ਸਾਰੇ ਦੇਖ ਕੇ। ਪ੍ਰਧਾਨ ਨੇ ਕੀ ਕਰਿਆ, ਜਿਹੜੀਆਂ ਗਲੀਆਂ ਪੱਚੀ ਪਰਸੈਂਟ ਬਣਨ ਵਾਲੀਆਂ, ਪਚੱਤਰ ਪਰਸੈਂਟ ਠੀਕ ਨੇ, ਪੱਚੀ ਪਰਸੈਂਟ ਬਣਨ ਵਾਲੀਆਂ ਨੇ, ਉਹਨਾਂ ਨੂੰ ਬਣਾਉਣਾ ਚਾਹੁੰਦਾ ਸੀ ਪ੍ਰਧਾਨ। ਜਦੋਂ ਉਹਨੇ ਲਿਸਟ ਦੇਖੀ ਵੀ ਐ ਕਰਕੇ ਇਹ ਤਾਂ ਗਲੀਆਂ ਭੈਣ ਤੋਂ ਉਹ ਪਾਰਖੀਆਂ ਵੀ ਮੈਨੂੰ ਤਾਂ ਇਹਦੇ 'ਚ ਕੁਝ ਬਣਨਾ ਹੀ ਨਹੀਂ ਹੈ, ਵੀ ਇਹ ਤਾਂ ਭੈਣ ਤੋਂ ਜਾਣੀ ਕਿ ਸੌ ਪਰਸੈਂਟ ਬਣਨ ਵਾਲੀਆਂ ਨੇ, ਉਹਨੇ ਇਸ ਦੀ ਆੜ 'ਚ ਸਾਰੇ ਟੈਂਡਰ ਉਹ ਕੈਂਸਲ ਕਰਤੇ ਵੀ ਗਲੀਆਂ ਤਾਂ ਮੈਂ ਇਹ ਪਾਊਂਗਾ ਜਿਹੜੀਆਂ ਪੱਚੀ ਪਰਸੈਂਟ ਵਾਲੇ ਖਰਾਬ ਨੇ, ਪਚੱਤਰ ਪਰਸੈਂਟ ਠੀਕ ਨੇ। ਉਹਨੂੰ ਐ ਸੀ ਵੀ ਇਹਨਾਂ ਚੋਂ ਬਣਨਾ ਕੁਝ ਨਹੀਂ, ਤਾਂ ਕਰਕੇ ਉਹਨੇ ਸਾਰੀਆਂ ਯਾਨੀ ਕਿ ਟੈਂਡਰ ਕੈਂਸਲ ਕਰਤੇ। ਉਹ ਅੱਠਵੇਂ ਮਹੀਨੇ ਛੇਵੇਂ ਮਹੀਨੇ ਲਾਏ ਸੀ, ਅੱਠਵੇਂ ਮਹੀਨੇ ਆ ਕੇ ਉਹਨੇ ਜਦੋਂ ਉਹ ਕਿਸੇ ਕੇਸ 'ਚ ਭੱਜਿਆ ਹੋਇਆ ਸੀ, ਉਹਦੇ ਪਰਚਾ ਦਰਜ ਹੋਇਆ ਸੀ, ਉਹ ਭੱਜਿਆ ਹੋਇਆ ਸੀ, ਉਹਦੇ ਸੰਬੰਧ 'ਚ ਫਿਰ ਉਹਨੇ ਕੀ ਦੇਖਿਆ ਵੀ ਟੈਂਡਰ ਤਾਂ ਯਾਨੀ ਕਿ ਗਲੀਆਂ ਜਿਹੜੀਆਂ ਬਣਨ ਵਾਲੀਆਂ ਉਹਨਾਂ ਦੇ ਲਾਗੇ।
ਉਹਦੀ ਠੇਕੇਦਾਰ ਨਾਲ ਪਹਿਲਾਂ ਸੈਟਿੰਗ ਸੀ ਸਾਰੀ, ਉਹਨੂੰ ਪਤਾ ਸੀ। ਠੇਕੇਦਾਰ ਨੇ ਕਹਿਤਾ ਵੀ ਇਹ ਕਰਕੇ ਵੀ ਪ੍ਰਧਾਨ ਇਹਦੇ ਤੋਂ ਕੁਝ ਬਣਨਾ ਨਹੀਂ। ਇਸ ਕਰਕੇ ਜਿਹੜੀਆਂ ਗਲੀਆਂ, ਜਾਣੀ ਕਿ ਸਾਡੇ ਜਿਹੜੇ ਬਾਰਾਂ ਤੇਰਾਂ ਐਮਸੀ ਚੌਦਾਂ ਸੀ, ਇਹਨਾਂ ਨੇ ਉਹ ਗਲੀਆਂ ਪਵਾਈਆਂ ਵੀ ਪ੍ਰਧਾਨ ਜੀ ਸੌ ਪਰਸੈਂਟ ਬਣਨ ਵਾਲੀਆਂ ਗਲੀਆਂ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ, ਪਰ ਕੋਈ ਸੁਣਵਾਈ ਨਹੀਂ। ਰਿਕਾਰਡ ਪਿਆ, ਕੈਂਸਲ ਕਰਤੇ। ਇਹਨਾਂ ਨੂੰ ਪਤਾ ਸੀ ਵੀ ਇਹਦੇ ਚ ਤੁਹਾਡੀ ਬਣਨੀ, ਮੇਰੇ ਛੇ ਮਹੀਨੇ ਰਹਿ ਗਏ। ਇਸ ਕਰਕੇ ਹੁਣ ਅਸੀਂ ਸਾਰੇ ਐਮਸੀ ਇਕੱਠੇ ਹੋਏ ਆ। ਅਸੀਂ ਜਿਵੇਂ ਪਹਿਲਾਂ ਸ਼ਹਿਰ ਦਾ ਇਕੱਠ ਬੰਟੀ ਵੇਲੇ ਹੋਇਆ ਸੀ, ਉਦੋਂ ਤਾਂ ਇੰਨਾ ਹੈ ਨਹੀਂ ਸੀ ਸ਼ਹਿਰ ਦਾ ਬੁਰਾ ਹਾਲ, ਪਰ ਏਤਕੀ ਦੋ ਚਾਰ ਐਮਸੀ ਜਿਹੜੇ ਕਦੇ ਐ ਟੱਪ ਜਾਂਦੇ, ਕਦੇ ਐ ਟੱਪ ਜਾਂਦੇ ਆ, ਉਹਨਾਂ ਕਰਕੇ ਸਾਡੇ ਸਾਰੇ ਜਿਹੜੇ ਬਾਰਾਂ ਤੇਰਾਂ ਐਮਸੀ ਐ, ਸਾਰੇ ਅਸਤੀਫਾ ਦੇਣ ਨੂੰ ਤਿਆਰ ਬੈਠੇ ਐ। ਇੱਕ ਵਾਰੀ ਅਸੀਂ ਸ਼ਹਿਰ ਦਾ ਇਕੱਠ ਕਰਾਂਗੇ, ਸ਼ਹਿਰ ਵਾਲਿਆਂ ਨੂੰ ਦੱਸਾਂਗੇ ਸਾਰਿਆਂ ਨੂੰ ਵੀ ਆਹ ਦੇਖੋ ਜੀ, ਕਿਸ ਦਾ ਕਸੂਰ ਹੈ, ਉਹਨੂੰ ਕਟਹਿਰੇ 'ਚ ਖੜਾ ਕਰੋ। ਜੇ ਸਾਡਾ ਕਸੂਰ ਹੈ ਤਾਂ ਸਾਡੇ ਤੋਂ ਅਸਤੀਫੇ ਲਓ, ਅਸੀਂ ਅਸਤੀਫੇ ਦੇਣ ਨੂੰ ਤਿਆਰ ਹਾਂ। ਪਰ
ਅੱਜ ਅੱਜ ਕਿੰਨੇ ਐਮਸੀ ਇਕੱਠੇ ਹੋਏ ਹੋ ਤੁਸੀਂ?
ਅਸੀਂ ਅੱਜ ਤੇਰਾਂ ਐਮਸੀ ਬੈਠੇ ਆ, ਗਿਆਰਾਂ ਐਮਸੀ ਬੈਠੇ ਆ, ਦੋ ਐਮਸੀ ਸਾਡੇ ਬਾਹਰ ਗਏ ਹੋਏ ਆ।
ਕੀ ਹੁਣ ਤੁਸੀਂ ਕੀ ਫੈਸਲਾ ਲੈ ਰਹੇ ਹੋ?
ਅਸੀਂ ਸ਼ਹਿਰ ਦੇ ਸਾਰਿਆਂ ਦਾ ਸ਼ਹਿਰ ਦਾ ਇਕੱਠ ਕਰਾਂਗੇ, ਸ਼ਹਿਰ ਦੇ ਵਿੱਚ ਆਪਦੇ ਅਸਤੀਫੇ ਦੇਵਾਂਗੇ ਵੀ ਸਾਰਿਆਂ ਨੂੰ ਬੁਲਾਓ, ਉੱਨੀ ਦੇ ਉੱਨੀ ਐਮਸੀ ਨੂੰ ਪੁੱਛੋ ਵੀ ਯਾਨੀ ਕਿ ਤੁਸੀਂ ਸ਼ਹਿਰ ਦਾ ਕੰਮ ਕਿਉਂ ਨਹੀਂ ਹੋਣ ਦੇ ਰਹੇ। ਅਸੀਂ ਫਿਰ ਉੱਥੇ ਸ਼ਹਿਰ ਦੇ ਦੱਸਾਂਗੇ ਵੀ ਅਸੀਂ ਭਾਈ ਆਹ ਦਿੱਕਤ ਆ ਸਾਨੂੰ, ਇਸ ਕਰਕੇ ਕੰਮ ਨਹੀਂ ਹੋ ਰਿਹਾ। ਜਿਹੜੀਆਂ ਗਲੀਆਂ ਹੁਣ ਚੌੜੀ ਗਲੀ ਸੀ, ਉਹਦਾ ਅਸੀਂ ਸਾਰੇ ਐਮਸੀ ਨੇ ਬਹਿ ਕੇ ਇੱਕ ਪਲਾਨ ਬਣਾਇਆ ਸੀ ਵੀ ਇਹਦਾ ਪਾਣੀ ਪੈਪ ਪਾ ਕੇ ਕੱਢਾਂਗੇ, ਉਹ ਨਹੀਂ ਕੱਢਣ ਦਿੱਤਾ, ਨਾ ਪੈਪ ਪੈਣ ਦਿੰਦੇ ਆ। ਉਹਦਾ ਆਪਣਾ ਦਾਣਾ ਮੰਡੀ ਦਾ ਸੀ, ਉਹ ਵੀ ਉੱਨੀ ਐਮਸੀ ਨੇ ਬੈਠ ਕੇ ਜਿਹੜੇ ਹੈਗੇ ਸੀ, ਜਿਹੜੇ ਅਸੀਂ ਤੇਰਾਂ ਚੌਦਾਂ ਸੀ, ਉਹਨਾਂ ਨੇ ਦੇਖਿਆ ਵੀ ਇਹ ਕਰਕੇ ਜ਼ਰੂਰੀ ਹੈ, ਆਏ ਵਾਰੀ ਮੰਡੀ ਡੁੱਬਦੀ ਹੈ, ਉਹਦਾ ਅਸੀਂ ਟੈਂਡਰ ਲਵਾਇਆ ਸੀ। ਇੱਕ ਆ ਦੋ ਤਿੰਨ ਗਲੀਆਂ ਪ੍ਰੇਮ ਦੇ ਵਾਰਡ ਦੀਆਂ, ਉਹਨਾਂ ਦਾ ਬੁਰਾ ਹਾਲ ਸੀ। ਸ਼ਹਿਰ ਪੀਐਨਬੀ ਵਾਲੀ ਗਲੀ ਹੋ ਗਈ, ਦੂਜੇ ਹੋ ਗਿਆ, ਪਰ ਕੋਈ ਸੁਣਵਾਈ ਨਹੀਂ। ਇੱਧਰ ਕਾਲੂ ਅੱਠ ਨੰਬਰ ਵਾਰਡ ਦੀਆਂ ਗਲੀਆਂ ਨੇ, ਕਿੰਨੇ ਵਾਰੀ ਕਹਿਤਾ ਸੀਵਰੇਜ ਦਾ ਬੁਰਾ ਹਾਲ ਹੈ, ਕੋਈ ਉਹ ਨਹੀਂ। ਅਸੀਂ ਪ੍ਰਧਾਨ ਨੂੰ ਕਹਿਤਾ ਮਤਾ ਪਾ ਦੋ, ਕੰਪਨੀ ਨੂੰ ਭਜਾ ਦਿਓ, ਕੋਈ ਉਹ ਨਹੀਂ। ਕਹਿੰਦਾ ਨਹੀਂ, ਮੈਨੂੰ ਕਮਿਸ਼ਨ ਆਉਂਦਾ ਹੈ। ਦੱਸੋ।
ਜੀ, ਅਸੀਂ ਟੈਂਡਰ ਲਾਏ ਸੀ ਛੇਵੇਂ ਮਹੀਨੇ।
ਅੱਛਾ, ਕੀ ਇਹਦੀ ਕਾਹਦੇ ਟੈਂਡਰ ਲਾਏ ਸੀ?
ਆਪਣੇ ਸ਼ਹਿਰ ਦੇ ਵਿਕਾਸ ਵਾਸਤੇ।
ਫਿਰ ਕੀ ਹੋਇਆ ਉਹਨਾਂ ਟੈਂਡਰ
ਫਿਰ ਅੱਠਵੇਂ ਮਹੀਨੇ 'ਚ ਪ੍ਰਧਾਨ ਜੀ ਨੇ, ਸਤਪਾਲ ਨੇ ਪੈਨਸ਼ਨ ਪਾਈ ਸੀ।
ਫਿਰ ਹੁਣ ਤੁਹਾਡਾ ਕੀ ਅ, ਉਪਰਾਲਾ ਕਰ ਰਹੇ ਹੋ ਦੁਬਾਰਾ ਸ਼ਹਿਰ ਦੇ ਵਿਕਾਸ ਵਾਸਤੇ?
ਅਸੀਂ ਕਹਿ ਰਹੇ ਵੀ ਸਾਡੇ ਸ਼ਹਿਰ ਦੇ ਕੰਮ ਹੋਣ।
ਹਾਂਜੀ ਪ੍ਰਧਾਨ ਜੀ।
ਹਾਂਜੀ, ਮੈਂ ਸੁਖਪਾਲ ਸਿੰਘ, ਪ੍ਰਧਾਨ ਨਗਰ ਕੌਂਸਲ ਬੁਢਲਾਡਾ। ਅੱਜ ਜਿਹੜੀ ਇੱਕ ਟੈਂਡਰਾਂ ਦੀ ਸਾਡੇ ਐਮਸੀ ਸਾਹਿਬ ਨੇ ਮੀਟਿੰਗ ਕੀਤੀ ਹੈ, ਉਹਨਾਂ ਦਾ ਫਰਜ਼ ਬਣਦਾ, ਦੇਖੋ ਐਮਸੀ ਨੇ ਸ਼ਹਿਰ ਦੇ ਨੁਮਾਇੰਦੇ ਚੁਣੇ ਹੋਏ ਨੇ ਮੀਟਿੰਗ ਕਰਨ ਦਾ। ਪਰ ਮੈਂ ਕੱਲ ਇੱਕ ਲੈਟਰ ਜਾਰੀ ਕੀਤਾ ਸਾਡੇ ਈਓ ਸਾਹਿਬ ਨੂੰ, ਜਿਹਦੇ ਵਿੱਚ ਲਿਖਿਆ ਸੀ ਕਿ ਸ਼ਹਿਰ ਦੇ ਵਿਕਾਸ ਵਾਸਤੇ ਉੱਨੀ ਦੇ ਉੱਨੀ ਐਮਸੀ ਇਕੱਠੇ ਹੋ ਕੇ ਆਪਦੇ ਟੈਂਡਰ, ਜਿੰਨੇ ਵੀ ਗਲੀਆਂ ਜਿਹੜੀ ਪੁਰ- ਪੁਰਜ਼ੋਰ ਗਲੀਆਂ ਬਣਨ ਵਾਲੀਆਂ ਨੇ, ਜਿਹੜਾ ਸ਼ਹਿਰ ਵਾਸੀ ਤੇ ਉਹ ਕੋਈ ਦਿੱਕਤ ਆਉਂਦੀ ਕਿਸੇ ਵੀ ਗਲੀ 'ਚ, ਉਹ ਪਹਿ- ਅ, ਪਹਿਲ ਦੇ ਆਧਾਰ ਤੇ ਉਹ ਗਲੀਆਂ ਸਾਨੂੰ ਨੋਟ ਕਰਵਾਓ, ਜਿਹਦੇ ਕਰਕੇ ਅਸੀਂ ਸਾਰੇ ਉੱਨੀ ਦੇ ਉੱਨੀ ਵਾਰਡ ਦੇ ਟੈਂਡਰ ਲਾ ਕੇ ਸ਼ਹਿਰ ਨੂੰ ਅੱਗੇ ਦੀ ਵੱਲ ਲੈ ਕੇ ਜਾਈਏ। ਪਰ ਅ, ਕੁਛ ਬੰਦਿਆਂ ਨੂੰ, ਜਿਵੇਂ ਸਿਆਸੀ ਅੱਜ ਸਾਡੇ ਐਮਐਲਏ ਸਾਹਿਬ ਬੋਲੀ ਜਾਂਦੇ ਨੇ, ਬਰਖਲਾਹਟ ਦੇ ਵਿੱਚ ਨੇ ਵੀ ਇਹ ਕੀ ਕਰੀ ਜਾਂਦੇ ਨੇ, ਉਹਨਾਂ ਨੇ ਇੱਕ ਵਾਰ ਇਹਨਾਂ ਤੋਂ ਪੀਸੀ ਕਰਵਾਈ, ਉਹਦਾ ਕੋਈ ਰੋਲ ਨਹੀਂ ਸੀ। ਮੈਂ ਅੱਜ ਵੀ ਵਾਰ-ਵਾਰ ਇਹ ਗੱਲ ਕਹਿੰਦਾ, ਪਹਿਲਾਂ ਵੀ ਸਾਢੇ ਚਾਰ ਸਾਲ ਸ਼ਹਿਰ ਦਾ ਵਿਕਾਸ ਕਰਵਾਇਆ। ਪੀਐਨਬੀ ਰੋਡ ਦੇਖ ਲਓ, ਚੌੜੀ ਗਲੀ ਦੇਖ ਲਓ ਤੇ ਆਹ ਸਾਹਮਣੇ ਵਾਲਾ ਰੋਡ ਦੇਖ ਲਓ, ਜਿੰਨੇ ਵੀ ਰੋਡ ਬਣੇ, ਸੜਕ ਬਣਾਈ ਹੈ ਅਸੀਂ ਨੇ, ਸਾਰੇ ਮਤਲਬ ਮੇਰੇ ਸ਼ਹਿਰ ਵਾਸੀਆਂ ਨਾਲ ਮਿਲ ਕੇ ਬਹੁਤ ਟੌਪ ਦੇ ਕੰਮ ਕਰਵਾਏ, ਜਿਹੜੇ ਵੀ ਕਦੇ ਅੱਜ ਤੱਕ ਨਹੀਂ ਹੋਏ ਸੀ ਉਹ ਕੰਮ ਕਰਵਾਏ ਨੇ। ਅੱਜ ਵੀ ਮੈਂ ਸ਼ਹਿਰ ਵਾਸੀਆਂ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਉਹ ਸਾਡੇ ਨਾਲ ਖੜੋ, ਅਸੀਂ ਉੱਨੀ ਦੇ ਉੱਨੀ ਵਾਰਡਾਂ ਦੇ ਕੰਮ ਅਸੀਂ ਕਰਵਾਵਾਂਗੇ। ਮੈਂ ਅੱਜ ਵੀ ਸਾਰੇ ਜਿੰਨੇ ਵੀ ਲੀਡਰ ਨੇ ਸਾਡੇ, ਕੋਈ ਬੀਜੇਪੀ ਦਾ, ਅਕਾਲੀ ਦਲ ਦਾ, ਕਾਂਗਰਸ ਦਾ, ਮੈਂ ਸਾਰਿਆਂ ਨੂੰ ਕਿਹਾ ਵੀ ਆਪਾਂ ਪਾਰਟੀਆਂ ਛੱਡ ਕੇ ਇੱਕ ਸ਼ਹਿਰ ਦੇ ਟੈਂਡਰਾਂ ਦੀ ਪ੍ਰਪੋਜ਼ਲ ਬਣਾਓ। ਸਾਡੇ ਸਮਾਜ ਸੇਵੀ ਠੇਕੇਦਾਰ ਜੀ ਨੇ, ਹੋਰ ਨੇ, ਜਿੰਨੇ ਵੀ ਕੋਈ ਬੰਦੇ ਨੇ ਸਾਡੇ ਨੇੜੇ ਦੇ ਬੰਦੇ, ਸਾਡੇ ਜੈਨ ਸਾਹਿਬ ਆ ਗਏ ਇੱਧਰੋਂ, ਮੰਦਰ ਕਮੇਟੀਆਂ ਨੇ, ਐਨਓ ਜੀ ਨੇ, ਕੋਈ ਵੀ ਹੈ ਵੀ ਆ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਉੱਨੀ ਦੇ ਉੱਨੀ ਵਾਰਡਾਂ ਦੇ ਟੈਂਡਰ ਲਾ ਜੇ ਦੱਸੋ, ਉਹਦੀ ਪ੍ਰਪੋਜ਼ਲ ਬਣਾ ਕੇ ਆਪਾਂ ਟੈਂਡਰ ਲਾਈਏ ਤੇ ਸ਼ਹਿਰ ਦਾ ਕੰਮ ਕਰਵਾਈਏ। ਆਪਾਂ ਇਸ ਗੱਲ 'ਤੇ ਕੋਈ ਵੀ ਦਿੱਕਤ ਨਹੀਂ ਹੈਗੀ ਤੇ ਆਪਾਂ ਸ਼ਹਿਰ ਦਾ ਕੰਮ ਕਰਵਾਉਣ ਵਾਸਤੇ ਤਹਿ ਦਿਲੋਂ ਨਾਲ ਹੈ ਸ਼ਹਿਰ ਵਾਸੀਆਂ ਦੇ, ਕੋਈ ਪ੍ਰੋਬਲਮ ਨਹੀਂ। ਆਪਾਂ ਸ਼ਹਿਰ ਵਾਸੀਆਂ ਨੂੰ ਫਿਰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਸਾਰੇ ਇਕਜੁੱਟ ਹੋ ਕੇ ਆਪਦੇ ਐਮਸੀਆਂ ਨੂੰ ਕਹੋ ਵੀ ਸਾਡਾ ਕੰਮ ਕਰਨਾ, ਅਸੀਂ ਕੰਮ ਕਰਨ ਨੂੰ ਬਿਲਕੁਲ ਤਿਆਰ ਬੈਠੇ ਹਾਂ।
ਪ੍ਰਧਾਨ ਜੀ, ਉਹਨਾਂ ਨੇ ਅੱਜ ਉਹਨਾਂ ਨੇ ਕਿਹਾ ਐਮਸੀਏ ਨੇ ਵੀ ਟੈਂਡਰ ਤੁਸੀਂ ਕੈਂਸਲ ਕਰਾਏ ਜੇ ਲੱਗੇ ਹੋਏ ਸੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ ਜੀ, ਉਹ ਟੈਂਡਰ ਐਸੇ ਕੈਂਸਲ ਨਹੀਂ ਹੋਏ। ਉਹ ਟੈਂਡਰ ਕੁਛ ਤਾਂ ਸਿਆਸੀ ਦਬਾਅ ਕਾਰਨ ਪਹਿਲੇ ਵੀ ਸਾਡੇ ਬੰਦੇ ਬੋਲ ਚੁੱਕੇ ਨੇ ਤੇ ਦੂਸਰਾ ਟੈਂਡਰਾਂ ਦੀ ਡੇਟ ਹੀ ਟੱਪ ਚੁੱਕੀ ਸੀ। ਜਿਹੜੇ ਕਿ ਟੈਂਡਰ ਦੀ ਡੇਟ ਹੁੰਦੀ ਹੈ ਜਿਹੜੀ ਦਸ ਬਾਰਾਂ ਦਿਨਾਂ ਦੀ ਡੇਟ ਹੁੰਦੀ ਹੈ। ਮੇਰੇ ਤੇ ਕੋਈ ਦੋ ਸਿਆਸੀ ਦਬਾਅ ਕਰਕੇ ਕੋਈ ਐਮਐਲਏ ਸਾਹਿਬ ਨੇ ਮੈਨੂੰ ਬਾਹਰ ਜਾਣਾ ਪੈ ਗਿਆ, ਉਸ ਕਰਕੇ ਉਹ ਟੈਂਡਰ ਦੀ ਜਿਹੜੀ ਡੇਟ ਸੀ ਉਹ ਢਾਈ ਮਹੀਨੇ ਲੇਟ ਹੋ ਗਈ ਸੀ, ਉਹਦੇ ਕਰਕੇ ਉਹ ਟੈਂਡਰ ਸਾਨੂੰ ਕੈਂਸਲ ਕਰਨੇ ਪਏ। ਤੇ ਉਸ ਤੋਂ ਬਾਅਦ ਮੈਂ ਕਾਲ ਵੀ ਕੀਤੀ ਸੀ, ਲੈ ਵੀ ਹੋ ਕੇ ਕਿਹਾ ਸੀ ਵੀ ਉੱਨੀ ਦੇ ਉੱਨੀ ਵਾਰਡ ਆਓ ਤੇ ਆਪਾਂ ਬੰਦੇ ਸਾਰੇ ਐਮਸੀ ਇਕੱਠੇ ਹੋ ਕੇ ਆਓ, ਅਸੀਂ ਟੈਂਡਰ ਲਾਉਣ ਨੂੰ ਬਿਲਕੁਲ ਤਿਆਰ ਹੈ। ਟੈਂਡਰ ਨਾ ਕੈਂਸਲ ਕਰ ਸ਼ਹਿਰ ਦਾ ਅਸੀਂ ਵਿਕਾਸ ਕਰਨ ਵਾਸਤੇ ਬਿਲਕੁਲ ਵਿਕਾਸ ਕਰਨਾ ਸਾਡਾ ਫਰਜ਼ ਬਣਦਾ ਹੈ। ਅਸੀਂ ਸ਼ਹਿਰ ਵਾਸੀਆਂ ਦਾ ਜੱਜ ਕੇ ਬਿਲਕੁਲ ਵਿਕਾਸ ਕਰਨ ਲਈ ਤਿਆਰ ਹਾਂ।